ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਟੋਡਰਮਲ ਦੀ ਹਵੇਲੀ ਵਿੱਚ ਆਏ ਹੋਏ ਹਾਂ ਜੀ। ਮੈਂ ਪਹਿਲੀ ਵਾਰ ਇਸ ਹਵੇਲੀ ਦੇ ਦਰਸ਼ਨ ਕੀਤੇ ਨੇ। ਇੱਥੇ ਆ ਕੇ ਬੜਾ ਮਨ ਸ਼ਰਧਾ ਨਾਲ ਭਰ ਜਾਂਦਾ ਹੈ, ਬੜਾ ਕੁਝ ਮਹਿਸੂਸ ਹੁੰਦਾ ਉਸ ਬੀਤੇ ਸਮੇਂ ਦੇ ਬਾਰੇ। ਇੱਕ ਇੱਕ ਇੱਟ ਦੇ ਵਿੱਚ, ਇੱਥੋਂ ਦੇ ਜ਼ਰਰੇ ਜ਼ਰਰੇ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ ਜਿਹੜਾ ਉਹ ਛੁਪਿਆ ਹੋਇਆ। ਸ਼ਰਧਾ ਦੇ ਨਾਲ ਮਨ ਝੁਕਦਾ ਹੈ ਇਸ ਜਗ੍ਹਾ 'ਤੇ ਆ ਕੇ। ਪਰ ਇੱਕ ਗੱਲ ਮੈਨੂੰ ਥੋੜ੍ਹੀ ਜਿਹੀ ਅਜੀਬ ਜਿਹੀ ਲੱਗੀ, ਉਹ ਇਹ ਕਿ ਇੱਥੇ ਬਹੁਤ ਸਾਰੇ ਤੀਰਥ ਸਮਝ ਕੇ ਯਾਤਰਾ ਕਰਨ ਲੋਕ ਆਉਂਦੇ ਨੇ, ਬਹੁਤ ਸਾਰੇ ਐਜ਼ ਏ ਟੂਰਿਸਟ ਵੀ ਆਉਂਦੇ ਨੇ, ਕਿਉਂਕਿ ਉਹ ਹਿਸਟੋਰੀਕਲ ਸਪੋਟ ਨੂੰ ਦੇਖਣਾ ਚਾਹੁੰਦੇ ਨੇ। ਬਹੁਤ ਘੱਟ ਉਹਨਾਂ ਸਪੋਟ ਦੇ ਵਿੱਚੋਂ ਇਹ ਉਹਨਾਂ ਜਗ੍ਹਾਵਾਂ ਦੇ ਵਿੱਚੋਂ ਹੈ ਜਿਹੜੀਆਂ ਬਚੀਆਂ ਹੋਈਆਂ ਨੇ, ਜਿਨ੍ਹਾਂ ਦੇ ਉੱਪਰ ਹੋਰ ਜ਼ਿਆਦਾ ਕੋਈ ਸੰਗਮਰਮਰ ਨਹੀਂ ਲਗਾਇਆ ਗਿਆ। ਪਰ ਇੱਕ ਹੋਰ ਗੱਲ ਜਿਹੜੀ ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ, ਇੱਥੇ ਆ ਕੇ ਇੱਥੇ ਦੀ ਇੱਕ ਇੱਕ ਇੱਟ ਨੂੰ ਸਾਡਾ ਸਲਾਮ ਹੈ। ਇੱਥੇ ਆ ਕੇ ਆਪਣੇ ਆਪ ਤੁਹਾਡਾ ਸਿਰ ਹੈ ਜਿਹੜਾ ਉਹ ਸ਼ਰਧਾ ਨਾਲ ਢਕਿਆ ਹੋ ਜਾਂਦਾ। ਪਰ ਇੱਥੋਂ ਦੀਆਂ ਕੰਧਾਂ 'ਤੇ ਕੁਝ ਐਸੀਆਂ ਚੀਜ਼ਾਂ ਮੈਂ ਦੇਖੀਆਂ ਜੋ ਕਿ ਇੱਥੇ ਦੇ ਕੁਛ ਨੌਜਵਾਨ ਆ ਕੇ ਲਿਖ ਜਾਂਦੇ ਨੇ। ਪਤਾ ਨਹੀਂ ਉਹਨਾਂ ਨੂੰ ਜਾਂ ਤਾਂ ਇਸ ਜਗ੍ਹਾ ਦੇ ਇਤਿਹਾਸ ਦੇ ਬਾਰੇ ਪਤਾ ਨਹੀਂ। ਮੈਂ ਆਪਣੇ ਸਾਥੀ ਨੂੰ ਕਹਾਂਗਾ ਕਿ ਉਹ ਜ਼ਰੂਰ ਦਿਖਾਵੇ। ਬਹੁਤ ਸਾਰੇ ਨੌਜਵਾਨ ਇੱਥੇ ਆਉਂਦੇ ਨੇ, ਮੁੰਡੇ ਆਉਂਦੇ ਨੇ, ਕੁੜੀਆਂ ਵੀ ਆਉਂਦੀਆਂ ਨੇ। ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕੀ ਹੋਏਗਾ, ਸ਼ਰਧਾ ਹੋਏਗੀ ਜਾਂ ਨਹੀਂ, ਪਰ ਉਹ ਜੋ ਦੀਵਾਰਾਂ 'ਤੇ ਇੱਥੇ ਲਿਖ ਕੇ ਜਾਂਦੇ ਨੇ, ਉਹਨਾਂ ਨੇ ਆਪਣੇ ਨਾਮ ਲਿਖੇ ਹੋਏ ਨੇ, ਆਪਣੇ ਪ੍ਰੇਮੀ ਦਾ ਜਾਂ ਆਪਣੀ ਪ੍ਰੇਮਿਕਾ ਦਾ ਨਾਮ ਲਿਖਿਆ ਹੋਇਆ ਹੈ। ਆਪਣੇ ਆਪਣੇ ਉਹਨਾਂ ਨੇ ਕੋਲੇ ਦੇ ਨਾਲ ਫੇਸਬੁੱਕ ਦੇ ਪੇਜ ਲਿਖੇ ਹੋਏ ਨੇ, ਕਿਸੇ ਨੇ ਆਪਣਾ ਮੋਬਾਇਲ ਨੰਬਰ ਲਿਖਿਆ ਹੋਇਆ। ਮੈਨੂੰ ਸਮਝ ਨਹੀਂ ਆ ਰਹੀ ਕਿ ਐਡੀ ਵੱਡੀ ਮਹਾਨ ਇਹ ਜਗ੍ਹਾ ਹੈ ਜਿਹੜੀ, ਜਿਸ ਦਾ ਇਤਿਹਾਸ ਹਰ ਜ਼ਰਰਾ ਜ਼ਰਰਾ ਬੋਲ ਕੇ ਇਤਿਹਾਸ ਦੱਸਦਾ, ਸਾਨੂੰ ਪੜ੍ਹਾਉਂਦਾ, ਉਸ ਸਬਕ ਨੂੰ ਪੜ੍ਹਨ ਦੀ ਬਜਾਏ ਲੋਕੀ ਆਪਣਾ, ਆਪਣੀ ਪ੍ਰੇਮਿਕਾ ਦਾ ਜਾਂ ਪ੍ਰੇਮੀਆਂ ਦਾ ਫੇਸਬੁੱਕ ਅਕਾਊਂਟ ਜਾਂ ਪੇਜ ਨੰਬਰ ਲੈ ਕੇ ਕੀ ਸਾਬਿਤ ਕਰਨਾ ਚਾਹੁੰਦੇ ਨੇ। ਰੱਬ ਅੱਗੇ ਇਹੀ ਦੁਆ ਕਿ ਪਰਮਾਤਮਾ ਇਸ ਆਧੁਨਿਕ ਲੋਕਾਂ ਨੂੰ ਸੁਮੱਤ ਬਖਸ਼ੇ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।